ਦੱਸ ਦੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਅੱਠ ਬੈੜਾਂ ਦਿਖਾਵਾਂਗੇ, ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਤੇ ਗਾਵਾਂ ਜਿਵੇਂ ਹੁਣ ਸਰਦੀਆਂ ਸਟਾਰਟ ਹੋ ਗਈਆਂ, ਹਰ ਇੱਕ ਪ੍ਰਕਾਰ ਦੀ ਤੇ ਹਰ ਵਕਤ ਹੁੰਦੀ ਆ।
ਹਾਂਜੀ ਹਾਂਜੀ ਹਾਂ, ਆਪਣੇ ਕੋਲ ਹਰ ਵਕਤ ਜੀ ਪੰਦਰਾਂ ਤੋਂ ਵੀਹ ਨਗ ਹੁੰਦੇ ਆ ਜੀ।
ਕਹਿੰਦੇ ਬਾ ਬੰਦਾ ਆ ਗਿਆ ਤਾਂ ਖਾਲੀ ਤਾਂ ਨਹੀਂ ਮੁੜਦਾ।
ਨਹੀਂ, ਖਾਲੀ ਨਹੀਂ ਮਿਲਦਾ ਜੀ, ਆਪਣੇ ਘਰੇ ਆ ਕੇ ਕੁਛ ਨਾ ਕੁਛ ਬੰਦੇ ਦੇ ਪੱਲੇ ਪੈਣਾ ਹੀ ਪੈਣਾ ਜੀ।
ਅੱਜ ਤਰੀਕ ਹੈਗੀ ਸਤਾਈ, ਹਨਾ?
ਹਾਂਜੀ ਹਾਂ,
ਸਤਾਈ ਤਰੀਕ ਦੋ ਹਜ਼ਾਰ ਆਪਣਾ ਗਿਆਰ੍ਹਵਾਂ ਮਹੀਨਾ ਹੈਗਾ ਚੌਵੀ ਦਾ।
ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਜੀ।
ਠੀਕ ਹੈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ ਆ, ਟੌਪ ਕਲਾਸ ਨਗੀਨਾ।
ਅੱਜ ਆਪਾਂ ਇਹ 'ਚੋਂ ਦੋ ਜਰਸੀਆਂ ਦਿਖਾਵਾਂਗੇ ਜੀ, ਇੱਕ ਐਰ ਸ਼ਹਿਰ ਹੈ ਜੀ ਤੇ ਬਾਕੀ ਐਚ ਐਫ ਨੇ ਜੀ।
ਠੀਕ ਹੈ, ਬਾਕੀ ਐਚ ਐਫ ਆ। ਜਿਹੜੀ ਪਹਿਲੇ ਨੰਬਰ ਤੇ ਖੜੀ ਹੈ, ਕਿਹੜਾ ਸੂਆ ਸੂਰੀ ਆ?
ਵੀਰੇ ਦੂਸਰਾ ਸੂਆ ਸੂ ਰਹੀ ਹੈ ਜੀ ਬੱਚੀ, ਇਹ ਮੂੰਹੋਂ ਛਿੱਗੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ। ਤੇ ਕੱਚੀ ਕੱਚੀ ਹੈ ਕੱਲੀ ਹਾਲੇ।
ਹਜੇ ਬਾਰਾਂ ਤੇਰਾਂ ਦਿਨ ਬਾਕੀ ਹੈ ਜੀ ਇਹਦੇ।
ਠੀਕ ਹੈ, ਹਰ ਦਾ ਸ਼ੇਰ ਚੋਂ ਪੂਣੀ ਇਕੱਤੀ ਆ, ਹਨਾ?
ਹਾਂਜੀ ਹਾਂਜੀ ਹਾਂ।
ਠੀਕ ਹੈ, ਕੀ ਰਿਕਾਰਡ ਦੱਸਿਆ ਆਪਣੇ ਮਾਲਕਾਂ ਨੇ ਇਹਦਾ?
ਵੀਰੇ ਬਲੂਨ ਦਾ ਬਾਈ ਕਿਲੋ ਦੁੱਧ ਦਿੱਤਾ ਹੋਇਆ ਜੀ,
ਐਤਕੀ ਐਸਟੀਮੇਟ ਕਿੰਨਾ ਲੈ ਕੇ ਚੱਲੇ ਬੰਦਾ?
ਪੱਚੀ ਕਿਲੋ ਦੁੱਧ ਦੇ ਦੂ ਜੀ ਖਰਾ।
ਠੀਕ ਹੈ, ਤੇ ਚੀਪਾ ਚੂਪਾ ਓਕੇ ਥਣਾ ਦੀ?
ਹਾਂਜੀ, ਜਮਾ ਇੱਕ ਨੰਬਰ ਹੈ ਜੀ।
ਭਾਵ ਯਾਰ ਕੀ ਰਹਿਣਗੇ?
ਭਾਵ ਯਾਰ ਜੀ ਆਪਾਂ ਕਰ ਹੀ ਦੇਵਾਂਗੇ ਜੀ, ਕੋਈ ਗੱਲ ਨਹੀਂ ਜੀ ਵਿੱਚੋਂ ਦਾ।
ਠੀਕ ਹੈ, ਇਹਦਾ ਕੀ ਆ?
ਹਾਂਜੀ, ਇਹ ਇਹ ਬੱਚੀ ਜੀ ਆਪਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਬਜਾਇ ਹੋ ਜੂਗੀ ਵਿੱਚੋਂ ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਜਮਾ ਨਵਾਂ ਹਾਣ। ਜਿਹੜੇ ਵੀ ਕਹਿੰਦੇ ਪੰਜਾਬ ਵਾਲੀ ਜਰਸੀ ਲੈਣਾ, ਜਮਾ ਪੰਜਾਬ ਇੱਥੇ ਬੋਲਦਾ ਜਮਾ।
ਉੱਪਰੋਂ ਸਿੱਧੀ ਸੁੱਧੀ ਦੇਖ ਢਿੱਲੋਂ ਕਿਵੇਂ ਆ, ਇਹਦਾ ਆਪਾਂ ਨੂੰ ਪ੍ਰੋਪਰ ਰਿਕਾਰਡ ਮਿਲ ਜੂ ਜੀ, ਅੱਗੇ ਸੀਮਨ ਵਗੈਰਾ ਆਪਾਂ ਨੂੰ ਸਭ ਕੁਝ ਮਿਲਣਗੇ ਜੀ ਇਹਨਾਂ ਦੇ ਜੀ।
ਠੀਕ ਹੈ, ਸਾਰਾ ਬਾਇਓਡਾਟਾ ਦੇਵਾਂਗੇ ਜਮਾ।
ਹਾਂਜੀ ਹਾਂ, ਫੇਸ ਕੁਆਲਿਟੀ ਦੇਖ, ਇਹਨੇ ਕੌਲੀ 'ਚ ਪਾਣੀ ਪੀਣਾਗਾ।
ਸੋ ਇਹ ਚੀਜ਼ ਆ, ਜਮਾ ਗੋਲਡਨ ਕਲਰ ਆ ਗਿਆ, ਹਨਾ?
ਹਾਂਜੀ ਹਾਂ, ਗੋਲਡਨ ਕਲਰ ਦੇ ਵਿੱਚ ਜਮੀ ਐਨ ਗਿੱਠ ਕਦੀ ਮੂੰਹ ਆ ਸਾਰਾ, ਮੱਥੇ ਚ ਟੋਆ।
ਸੋ ਜਿਹਦੇ ਸੋ ਜਿਹਦੇ ਘਰੇ ਜਾਵੜੀ ਜਮਾ ਬਰੀਡ ਤਿਆਰ ਕਰੂਗੀ ਪੂਰੀ, ਜਮਾ ਕੋਕਾ ਪੀਸ ਹੀ ਆ ਜਮਾ, ਤੇ ਕੁਆਲਿਟੀ ਕੁਆਲਿਟੀ ਪੂਰੀ ਫੁੱਲ ਆ ਜਮਾ, ਹਨਾ?
ਦੁਬਾਰੇ ਘੁਮਾ ਦੇ ਮਾੜਾ ਜਿਹਾ। ਹਾਂਜੀ ਹਾਂ, ਬੜੇ ਆਰਾਮਦਾਰੀ ਦੇ ਨਾਲ।
ਪੱਚੀ ਤੋਂ ਪਾਰ ਉਹ ਤਾਂ ਦਊਗੀ। ਅੱਗੇ ਦੋ ਨੰਬਰ ਤੇ ਆਪਾਂ ਜਰਸੀ ਦਾ ਨਗੀਨਾ ਇੱਕ ਫੇਰ ਦੇਖੀ ਜਾਂਦੇ ਆ।
ਚਲੋ ਇਹ ਵੀ ਜਮਾ ਬਿਲਕੁਲ ਇਹਦੀ ਕਾਪੀ ਹੈ ਜੀ, ਤੇ ਇਹ ਪਲੂਣ ਸੂੰਦੀ ਆ, ਹਜੇ ਇਹ ਬਾਰ੍ਹਵੇਂ ਮਹੀਨੇ ਚ ਇਹਨੇ ਦੋ ਸਾਲ ਦੀ ਹੋਣਾ ਜੀ।
ਠੀਕ ਹੈ, ਦੰਦੋ ਖੀਰੀ ਆ,
ਦੰਦੋਂ ਬਿਲਕੁਲ ਮਿਲਕ ਟੀਥ ਹੈ ਜੀ, ਆਪਾਂ ਚੈੱਕ ਕਰਵਾ ਦਿੰਦੇ ਆ।
ਜਮਾ ਖੀਰਾ ਬੱਚਾ ਹੀ ਆ, ਹਨਾ?
ਜਮਾ ਬੱਚਾ ਜੀ ਖੀਰਾ ਖੜ ਜਾ ਪੁੱਤ,
ਸੋ ਦੰਦਾਂ ਦੇ ਮੁੱਲ ਆ, ਦੰਦ ਪੱਟ ਕੇ ਦਿਖਾਵਾਂਗੇ। ਆ ਹਾ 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 ਹਾ, ਓਏ ਜਮਾ ਹੀ ਬੱਚਾ ਇਹ ਤਾਂ।
ਹਜੇ ਛੇ ਛੇ ਮਹੀਨੇ ਹੋਰ ਨਹੀਂ ਦੰਦ ਤੋੜਦੀ ਜੀ।
ਇਹਨੇ ਸੁਪਨੇ ਪੂਰੇ ਕਰਨੇ ਆ।
ਹਾਂਜੀ ਹਾਂ,
ਤੇ ਪੈਸੇ ਤਾਂ ਫਿਰ ਚੰਗੇ ਲੱਗਣਗੇ ਲੱਗਦਾ ਜੇ।
ਪੈਸੇ ਚੰਗੇ ਲੱਗਣਗੇ ਜੀ ਇਹਦੇ।
ਕਿੰਨੇ ਕ ਲੱਗਣਗੇ ਦਾਸੀ ਦੇ?
ਪਲੂਣ ਹੋ ਸਕਦਾ ਵੀ ਤੀਹ ਕਿਲੋ ਦੁੱਧ ਹੀ ਦੇ ਦੇ ਜੀ ਇਹ।
ਰੇਟ ਦੱਸ ਦੇ ਇਹਦਾ ਕੀ ਹੈ।
ਰੇਟ ਇਹ ਵੀ ਇੱਕ ਪੈਂਤੀ ਦੀ ਦੇ ਦਾਂਗੇ ਜੀ।
ਇਹ ਹੁਣ ਅੱਸੀ ਪਚਾਸੀ ਦੀਆਂ ਗੱਲਾਂ ਤਾਂ ਹੈ ਨਹੀਂ ਇਹਦੇ ਵਿੱਚ।
ਨਹੀਂ ਨਹੀਂ, ਉਹ ਤਾਂ ਜੀ ਕੋਈ ਗੱਲਬਾਤ ਨਾ ਕਰੇ, ਬਸ ਛੋਟ ਛਾਪਾ ਹੋਣਾ ਜਿਹੜੇ ਆਪਾਂ ਅੱਜ ਮੁੱਲ ਕਰਾਂਗੇ ਜੀ।
ਸੋ ਵੀਰੋ ਮੰਨ ਕੇ ਚਲੋ ਵੀ ਖੂਸੇ ਝੋਨੇ ਦੇ ਭਾਅ 'ਚ ਬਾਸਮਤੀ ਨਹੀਂ ਮਿਲਦਾ ਹੁੰਦਾਗਾ।
ਤੋਰ ਦੇ ਜੀ ਮਾੜਾ ਜਿਹਾ,
ਕੱਦ ਕਾਠ ਤੇ ਲੈਗ ਸਕੋਰ ਵਗੈਰਾ ਤੇ ਦੇਖੋ ਜਮਾ ਕਿਆ ਬਾਤ ਆ, ਫਿਟਨੈਸ ਇਹਦੀ ਬਿੱਲ ਵੀ ਦੰਦਾਂ ਦੇ ਸਾਰੀ ਜਿਹੜੀ ਹੈਗੀ ਆ।
ਜਮਾ ਸਟ੍ਰੇਟ ਹੈ ਜੀ। ਹਾਂ ਹਾਂ ਜੀ ਹਾਂ, ਫੇਸ ਕੁਆਲਿਟੀ ਦੇਖੋ, ਹਰੇਕ ਪੱਖ ਤੋਂ ਕੋਈ ਐ ਨਹੀਂ ਕਹਿ ਸਕਦਾ ਵੀ ਕੋਈ ਕ੍ਰਾਸ ਸੰਗ ਚਾਹੇ।
ਸੋ ਕਿਆ ਬਾਤ ਆ ਬਈ, ਕੱਦ ਕਾਠ।
ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਦੇਖ
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਲਾਓਗੇ ਤੇ ਸੁਪਨੇ ਪੂਰੇ ਕਰੋਗੇ ਮੇਲਿਆਂ ਵਾਲੇ ਤੇ ਜਾ ਕੇ। ਇਹਦੇ ਸੀਮਨ ਵਗੈਰਾ ਕਨਫਰਮ ਹੈਗਾ ਕਿ ਹੈ ਨਹੀਂਗਾ?
ਵੀਰੇ, ਸਾਰਾ ਕੁਝ ਜਿਹੜੇ ਬੰਦੇ ਨਾਲ ਆਪਣੀ ਗੱਲਬਾਤ ਹੋਊ ਸਭ ਕੁਝ ਦੱਸਾਂਗੇ ਆਪਾਂ।
ਠੀਕ ਹੈ, ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਜਮਾ ਖੀਰਾ ਬਚਾ ਹੀ ਹੈ ਜਮਾ। ਐਡੀ ਖੀਰੀ ਬੱਚੀ ਲੋਕ ਟੀਕਾ ਭਰਾਉਣ ਦੀ ਗੱਲਾਂ ਕਰਦੇ ਹੁੰਦੇ ਹੈਗੇ, ਤੇ ਜਿਹੜੀ ਜਮਾ ਪੁੱਤਾਂ ਦੀ ਇਹ ਪੰਜ ਚਾਰ ਦਿਨ ਨੂੰ ਬੱਚਾ ਧਰਨ ਵਾਲੀ ਹੈ ਹਨਾ।
ਹਜੇ ਬਾਰ੍ਹਵੇਂ ਮਹੀਨੇ ਚ ਇਹਨੇ ਦੋ ਸਾਲ ਦੀ ਹੋਣਾ ਜੀ।
ਕੱਢ ਜੂ ਪੰਜ ਚਾਰ ਦਿਨ ਹਜੇ,
ਹਜੇ ਲੈ ਸਕਦੇ ਆ ਜੀ ਟਿੱਕੀ ਟਿਕਾਈ ਪੰਜ ਚਾਰ ਦਿਨ ਕੱਢ ਜੀ।
ਚੌੜੀ ਹੋ ਤੁਰਦੀ ਹੈ ਜਮਾ ਹਨਾ, ਐ ਤੁਰਦਾ ਜਿਵੇਂ ਕਹਿੰਦੇ ਮੈਂ ਦੋ ਸੌ ਕਿੱਲੇ ਦਾ ਮਾਲਕ ਤੁਰਦਾ ਹੁੰਦਾ ਹਨਾ, ਉਹ ਗੱਲ ਆ ਇਹਦੇ ਵਿੱਚ ਹਨਾ।
ਹਾਂ ਜੀ ਹਾਂ, ਜਮਾ ਸਟ੍ਰੇਟ ਆ, ਇੱਕੋ ਜੀ ਆ। ਹਾਂ, ਵਧੀਆ ਸੁਨੱਖਾ ਤੋਰਾ ਹੈਗਾ। ਕਹਿ ਮੜੇ।
ਸੋ ਵੀਰੋ ਜੋੜਾ ਆਪਾਂ ਬੱਚਿਆਂ ਦਿਖਾਤਾ ਤੁਹਾਨੂੰ ਜਰਸੀਆਂ ਦਾ, ਜਮਾ ਨਗੀਨਿਆਂ ਦਾ। ਜੇ ਕਿਸੇ ਨੇ ਜੋੜਾ ਲੈਣਾ ਤਾਂ ਵੀ ਤੁਸੀਂ ਚੱਕ ਸਕਦੇ ਹੋ। ਤੀਜਾ ਨੰਬਰ ਬਾਈ ਜੀ ਆਪਾਂ ਦੇਖੀ ਜਾਂਦੇ ਹਾਂ।
ਇਹ ਐਚ ਐਫ ਦੇ ਵਿੱਚ ਆ ਗਈ ਵੀਰੇ ਢਿੱਲੋਂ, ਤੇ ਪਲੂਣ ਦਾ ਇਹਦਾ ਤੇਈ ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ, ਤੇਈ ਕਿਲੋ ਪਲੂਣ ਦਾ ਸੌਦਾ,
ਹਾਂ, ਹਜੇ ਇਹਦੇ ਵੀ ਦਸ ਬਾਰਾਂ ਦਿਨ ਬਾਕੀ ਨੇ,
ਐਤਕੀ ਪੱਚੀ ਦੇ ਨੇੜੇ ਜਾਵੜੂ।
ਪੱਚੀ ਦੇ ਨੇੜੇ ਜਾ ਵੜੋ ਜੀ।
ਰੇਟ ਵਗੈਰਾ ਕੀ ਰਹਿਣਾ ਇਹਦਾ?
ਰੇਟ ਵਗੈਰਾ ਇਹਦਾ ਜੀ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਗੁੰਜਾਇਸ਼ ਹੋ ਜਾਊਗੀ। ਠੀਕ ਹੈ।
ਹਾਂਜੀ,
ਤੇ ਅੱਗੇ ਜਿਹੜੀ ਨਾਲ ਆਪਾਂ ਵੈੜ ਦੇਖੀ ਜਾਂਦੇ ਆ।
ਇਹ ਵੈੜ ਦੂਸਰਾ ਸੂਆ ਸੂ ਰਹੀ ਹੈ ਜੀ, ਪਲੂਣ ਦਾ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ,
ਬਹੁਤ ਚੰਗੇ ਸੀਮਨ ਦੀ ਹੈ ਜੀ, ਅੱਗੇ ਬਹੁਤ ਚੰਗਾ ਸੀਮਨ ਲੱਗਿਆ ਪਿਆ ਜੀ ਇਹਦੇ।
ਥੱਲੇ ਨਾੜਾਂ ਨੂੜਾਂ ਹਨਾ ਗੁੰਦੀ ਪਈ ਹੈ ਜਮਾਂ।
ਨਾੜਾਂ ਵਗੈਰਾ ਬਹੁਤ ਚੰਗੀਆਂ ਨੇ ਜੀ।
ਠੀਕ ਹੈ, ਕਹਿਣ ਦਾ ਭਾਵ ਵੀ ਸਤਾਈ ਅਠਾਈ ਕਿਲੋ ਦੇ ਨੀਅਰ ਅਬਾਊਟ ਪਾਉਣ ਵਾਲੀ ਹੈਗੀ ਆ।
ਬਿਲਕੁਲ ਜੀ ਬਿਲਕੁਲ।
ਰੇਟ ਕੀ ਰਹਿਣਾ ਬਾਈ ਜੀ ਇਹਦਾ?
ਇਹ ਵੀਰੇ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ, ਤੇ ਚੜਾਈ ਚੜੂਈ ਦੇਖੋ ਉੱਪਰੋਂ ਵੱਛੀ ਦੀ ਜੀ।
ਇੱਕ ਪੰਜ ਦੀ, ਕੱਚੀ ਪੰਦਰਾਂ ਕੁ ਦਿਨ ਦੀ ਲਗਭਗ ਹੈਗੀ ਆ ਨਾ।
ਹਾਂਜੀ ਹਾਂਜੀ ਹਾਂ, ਪੰਦਰਾਂ ਦੋਨੇ ਆ, ਤਿੰਨ ਤੇ ਚਾਰ ਨੰਬਰ ਵਾਲੀਆਂ ਵੱਛੀਆਂ ਪੰਦਰਾਂ ਪੰਦਰਾਂ ਦਿਨਾਂ ਦੇ ਲਗਭਗ ਲੈ ਜਾਣਗੀਆਂ ਜੀ।
ਠੀਕ ਹੈ, ਅੱਗੇ ਉਹਦੇ ਨਾਲ ਆ ਗਈ ਗੁਲਾਬੀ ਗੁਲਾਬੀ ਬੱਚੀ।
ਇਹ ਹਫਤੇ ਦੀ ਕੱਚੀ ਹੈ ਜੀ ਐਚ ਐਫ ਦੇ ਵਿੱਚ ਜੀ।
ਠੀਕ ਹੈ,
ਪਲੂਣ ਦਾ ਤੀਹ ਕਿਲੋ ਦੁੱਧ ਦਿੱਤਾ ਹੋਇਆ ਜੀ।
ਤੀਹ ਕਿਲੋ ਬਲੂਨ ਦਾ, ਕਹਿਣ ਦਾ ਭਾਵ ਵੀ ਤੀਹ ਤੋਂ ਅਬੱਬ ਚੱਲਣਾ ਇਹਦੀ ਨੇ, ਬਾਕੀ ਸੂੰਦੀ ਜਮਾ ਸਰਦੀ ਚ ਹਨਾ।
ਹਾਂਜੀ ਹਾਂ, ਤੀਹ ਤੋਂ ਪਾਰ ਚੱਲਣਾ ਜੀ। ਹਾਂ, ਸੂੰਦੀ ਬਹੁਤ ਸੋਹਣੀ ਰੁੱਤ ਦੇ ਵਿੱਚ ਹੈ ਜੀ। ਤੋਰੋ ਜੀ ਇਹਨੂੰ।
ਇਹਦਾ ਭਾਅ ਕੀ ਰਹਿਣਾ ਹੈਗਾ?
ਇਹਦਾ ਰੇਟ ਆ ਜਿਹੜੇ ਵੀਰੇ ਇਹਦੇ ਲੈਣੇ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਲਵਾਂਗੇ ਜੀ ਇਹਦਾ ਆਪਾਂ।
ਇੱਕ ਲੱਖ ਦਸ ਹਜ਼ਾਰ ਦੇ ਵਿੱਚ ਬੰਦਾ ਤੀਹ ਤੋਂ ਪਾਰ ਦੁੱਧ ਚੋਊਗਾ।
ਹਾਂਜੀ ਹਾਂ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਜਮਾ।
ਵੇਟ ਬੂਟ ਬਹੁਤ ਆ ਜੀ ਚੰਗਾ, ਵੱਛੀ ਚ ਕੱਦ ਬਹੁਤ ਸੋਹਣਾ ਹੈਗਾ, ਹਜੇ ਕੱਚੀ ਕੱਚੀ ਹੈ ਜੀ।
ਇੱਕ ਦਸ ਚੋਂ ਨਰਮ ਕਰ ਦਾਂਗੇ ਆਪਾਂ,
ਕੋਈ ਗੱਲ ਨਹੀਂ ਜੀ, ਮਾਣ ਤਾਣ ਕਰ ਦਾਂਗੇ, ਜਿਹੜਾ ਬੰਦਾ ਆਪਾਂ ਨੂੰ ਮੁੱਲ ਲਾਊ ਜੀ ਕੋਈ ਨਾ ਦੇ ਕੇ ਤੋਰਾਂਗੇ।
ਇੱਕ ਦਸ ਦੇ ਵਿੱਚੋਂ ਨਰਮ ਆਪਾਂ ਬੱਚੀ ਕਰ ਦਾਂਗੇ ਹਨਾ।
ਲੰਬੀ ਲੰਜੀ ਬਹੁਤ ਆ ਜੀ। ਤੋਰੋ ਜੀ ਤੋਰੋ ਕਿਰਾ।
ਠੀਕ ਹੈ, ਸਾਫ ਸੁਥਰੀ ਤੇ ਪੂਰੀ ਫਿਟਨੈਸ।
ਨਾੜਾ ਨੂਣਾ ਦਿਖਾ ਦੇ,
ਠੀਕ ਹੈ, ਫਿਟਨੈਸ ਆ ਜਮਾ ਲੇਵੇ ਤੇ ਹਨਾ,
ਜਮਾ ਐਨ ਖੁੱਚਾਂ ਤੋਂ ਉੱਪਰ ਲੇਵਾ ਰੱਖਣਾ ਇਹਨੇ।
ਜਮਾ ਭਾਰਤ ਦਾ ਨਕਸ਼ੇ ਥੱਲੇ ਦਾ ਹਨਾ।
ਬੜੀ ਸੁਨੱਖੀ ਬਾਨੀ ਆ ਵੀਰੇ, ਜਿੱਦੇ ਤਿਆਰੀ ਤੇ ਹੋਣੀ ਆ।
ਸੋ ਵੀਰੋ ਕੱਦ ਵੱਢ ਜਮਾ ਜਿੰਦ ਜਾਨ ਖੂਬਸੂਰਤ ਨਗੀਨਾ ਦਿਖਾਤਾ ਆਪਾਂ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਸਿੱਧੀ ਮਾਲਕ ਦੇ ਘਰੇ ਦਵਾਤੀ। ਨੰਬਰ ਵੀਡੀਓ ਦੇ ਵਿੱਚ ਆ, ਫੋਨ ਚੱਕੋ ਤੇ ਕਾਲ ਕਰੋ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦੋ।
ਨਿਰਖ ਪਰਖ ਨਾਲ ਲੈ ਕੇ ਜਾਵੇ ਜੀ ਕੋਲੇ ਆ ਕੇ ਬੰਦਾ।
ਜਾਇਜ਼ ਗੱਲ ਤੇ ਗੋਹਾ ਵੀ ਟਰਕਾ ਕਰਦੀ ਹੈ ਹਨਾ।
ਇਹ ਟਰਕਾ ਗੋਹਾ ਕਰਦੀ ਹੈ ਜੀ ਇਹ
ਅੱਗੇ ਨਾਲ ਇਹਦੇ ਖੜੀ ਹੈ ਐਰ ਸ਼ਹਿਰ, ਇਹ ਤਾਂ ਜਿੱਦੇ ਸੂਪੀ ਗੱਲਾਂ ਕਰਾ ਦੂ।
ਐਰ ਸ਼ਹਿਰ ਦੇ ਵਿੱਚ ਜੀ।
ਥਾਣੀ ਬਾਹਲਾ ਪੈੜਾ,
ਮੈਂ ਕਹਿੰਦਾ ਰੋਕ ਰੋਕ ਇੰਨੀ ਕੁ ਬਣਦੀ ਹੈ, ਰੋਕ ਰੋਕ ਰੱਖਣੀ ਪੈਂਦੀ ਹੈ ਜੀ।
ਇਹਦੀ ਬੱਚੀ ਤਾਂ ਨਹੀਂ ਚੱਲਦੀ, ਗਾਂ ਮੈਂ ਤਾਂ ਵੈਸੇ ਆ ਜਾਂਦੀ ਹੈ ਹਨਾ।
ਨਹੀਂ ਨਹੀਂ, ਉਹ ਕੁਛ ਨਹੀਂ ਚੱਲਦਾ ਜੀ ਉਹਦੇ ਵਿੱਚ, ਠੰਡੀ ਸੀਲ ਆ ਜੀ ਬਰਫ ਵਰਗੀ ਜੀ।
ਠੀਕ ਹੈ, ਕਹਿ ਦਿਨ ਲੈਂਦੀ ਆ ਹਜੇ ਇਹ।
ਇਹਦੇ ਵੀ ਵੀਰੇ ਹਜੇ ਇੱਕ ਹਫ਼ਤਾ ਬਾਕੀ ਹੈ ਜੀ।
ਫਿਰ ਇਹਨਾਂ ਦੇ ਫੈਟ ਦੇ ਗੁਣ ਹੁੰਦੇ ਆ ਜਾਂ ਕਹਿ ਦਿੰਦੇ ਆ?
ਫੈਂਟ ਦੀ ਪੰਜ ਜ਼ੀਰੋ ਹੋਣੀ ਹੈ ਜੀ ਬੜੇ ਆਰਾਮਦਾਰੀ ਨਾਲ, ਤੇ ਪੱਚੀ ਕਿਲੋ ਦੁੱਧ ਖਰਾ ਦੇਣਾ ਜੀ।
ਇੱਕ ਅੱਧਾ ਪੁਆਇੰਟ ਐਚ ਐਫ ਨੂੰ ਚੱਕ ਦਿੰਦੇ ਉੱਪਰ ਨੂੰ।
ਤੋਰੋ ਜੀ, ਥਣ ਦੇਖੋ ਕੈਸਾ ਲੱਗਿਆ, ਮਈਆਂ ਵਾਲਾ ਥਣ ਲੱਗਿਆ।
ਥਾਣੀ ਬੜ। ਸੋ ਥਣ ਦੇਖੋ ਮੋਟਾ ਟਾਢਾ ਥਣ ਜਾਵਾਂ, ਜਿਵੇਂ ਕਹਿੰਦੇ ਖਾਂਦੇ ਪੀਂਦੇ ਘਰ ਦਾ ਮੁੰਡਾ।
ਹਜੇ ਨਰਮ ਨਰਮ ਨਾੜਾਂ ਹਜੇ ਬਹੁਤ ਸੋਹਣੀਆਂ ਉੱਠਣੀਆਂ ਜਿੱਦੇ ਤਿਆਰ ਹੋਣੀ ਆ।
ਠੀਕ ਹੈ,
ਹੌਲੀ ਹੌਲੀ ਹੌਲੀ।
ਸੋ ਵੀਰੋ, ਕੱਦ ਬੈਠ ਦੇਖੋ ਤੇ ਬਾਕੀ ਲੇਵਾ ਲੂਵਾ ਦੇਖੋ। ਇੱਕ ਗੱਲ ਮੈਂ ਦੱਸਦਾ, ਜਿਹੜਾ ਅੱਜ ਗੱਭਣ ਤੇ ਰੁਪਈਏ ਲਾਊਗਾ ਉਹਨੂੰ ਦਸ ਹਜ਼ਾਰ ਮੰਦੀ ਮਿਲੂਗੀ,
ਬਿਲਕੁਲ ਜੀ ਬਿਲਕੁਲ, ਤਿਆਰੀ ਤੇ ਇਹ ਵੈੜ ਫਰਕ ਪਾ ਜਾਂਦੀਆਂ ਨੇ ਜੀ ਵੈੜਾਂ।
ਤੇ ਜਿਹੜਾ ਲੈ ਗਿਆ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ ਤੇ ਕਾਲ ਕਰ ਲਓ। ਢਿੱਲੋਂ ਵੀਡੀਓ ਫੇਰ ਪਾ ਜਾ ਜਾ ਜੇ ਨਾ ਦਸ ਦਾ ਬੱਟਾ ਪਿਆ ਢਿੱਲੋਂ ਨੂੰ ਨੀਵੇਂ ਥਾਂ ਬਿਠਾ ਦਿਓ। ਜਦੋਂ ਥਣ ਕੱਢਿਆ ਗਰਡਰਾ ਗਏ ਹਨਾ,
ਐਨ ਜਮਾ ਮੈਂ ਵਰਗਾ ਥਣ ਕੱਢੂ ਜੀ, ਮੈਂ ਵਾਲੀ ਸਰੀਰ ਲੱਗਿਆ ਗਾਂ ਵੀ।
ਉਦੋਂ ਇੱਕ ਵਿਊ ਤੇ ਇੱਕ ਫੋਨ ਹੀ ਆਉਣਾ, ਉਹ ਇਹਨਾਂ ਤੇ ਫਿਰ ਫੋਨ ਆਉਂਦਾ, ਥਣ ਤੇ ਮੁੱਲ ਪੈਂਦਾ ਜਾ ਕੇ ਹਨਾ।
ਹਾਂ ਜੀ ਹਾਂ, ਚੰਗੀ ਚੀਜ਼ ਹੈ ਜੀ, ਘਰੇ ਖੜੀ ਸੋਹਣੀ ਲੱਗਣ ਵਾਲੀ ਹੈ ਜੀ।
ਇਹਦੇ ਪੈਸੇ ਪੈਸੇ ਕਿੰਨੇ ਲੈਣੇ ਆਪਾਂ ਇਹਦੇ?
ਇਹ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਜੀ, ਮਾਨਦਾਨ ਕਰ ਦਾਂਗੇ।
ਮਾਨਤਾਨ ਇੱਕ ਪੰਜ ਦੇ ਵਿੱਚੋਂ ਮਾਨਤਾਨ ਕਰ ਦਾਂਗੇ। ਤੇ ਦੁੱਧ ਕਿੰਨਾ ਮੰਨ ਕੇ ਲੈ ਕੇ ਜਾਵੇ ਬੰਦਾ
ਦੁੱਧ ਪੱਚੀ ਕਿਲੋ ਖਰਾ ਦੇਊਗੀ ਫੈਟ ਵਾਲਾ।
ਫੈਟ ਵਾਲਾ? ਨਾਲ ਇਹਦੇ ਖੜੀ ਆ, ਉਹ ਵੀ ਥਾਣੇ ਹੈ ਜੀ ਚੱਕੀ ਖੜੀ ਹੈ।
ਇਹ ਵੱਛੀ ਦਾ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਹੋਇਆ ਜੀ, ਇੱਕ ਹਫ਼ਤੇ ਦੀ ਕੱਚੀ ਹੈ ਜੀ ਇਹ ਵੀ ਹਜੇ।
ਠੀਕ ਹੈ, ਬੱਤੀ ਤੇਤੀ ਕਿਲੋ ਦੁੱਧ ਦਿੱਤਾ ਹੋਇਆ ਤੇ ਕਿਹ ਦਿਨ ਕੱਢਦੀ ਹੈ ਹਜੇ ਇਹ?
ਹਾਂਜੀ ਹਾਂ, ਇਹ ਵੀ ਹਜੇ ਇੱਕ ਹਫ਼ਤੇ ਦੇ ਲਗਭਗ ਲਿਓ ਜੀ।
ਇਹਦਾ ਮੰਨ ਕੇ ਚੱਲੀਏ ਰਿਕਾਰਡ ਵਗੈਰਾ ਇਹਦਾ।
ਰਿਕਾਰਡ ਇਹਦਾ ਸੂਣ ਦਾ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਹੋਇਆ ਜੀ, ਤੇ ਚੰਗੀ ਆ, ਸਰੀਰ ਬਣਤਰ ਬਹੁਤ ਚੰਗੀ ਹੈ ਜੀ, ਵੇਟ ਵੂਟ ਬਹੁਤ ਆ ਜੀ ਵੱਛੀ ਦੇ ਵਿੱਚ, ਫੇਸ ਕੁਆਲਿਟੀ ਬਹੁਤ ਚੰਗੀ ਆ।
ਠੀਕ ਹੈ,
ਤੋਰੋ ਜੀ ਇਹਨੂੰ ਜੀ,
ਸਹੀ ਜੇ ਕੈ ਦਿਨ ਕੱਢ ਜੂਗੀ।
ਬਸ ਇੱਕ ਹਫ਼ਤਾ ਲਓ।
ਤੇ ਬਾਕੀ ਲੇਵਾ ਜਮਾ ਫਾੜੀ ਵਾਲਾ ਹਨਾ।
ਹਾਂ, ਥਣ ਚਾਹੇ ਮਸ਼ੀਨ ਤੇ ਲਾ ਲੇ ਬੰਦਾ, ਚਾਹੇ ਹੱਥੀਂ ਚੋਲੇ, ਮੁੱਠੀ ਵਾਲਾ ਥਣ ਲੱਗਿਆ ਜੀ।
ਠੀਕ ਹੈ, ਪੈਸੇ ਕਿੰਨੇ ਲੈਣੇ ਆਪਾਂ ਇਹਦੇ?
ਇਹ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ ਹਾਂ,
ਤੇ ਪਤਲੀ ਚਮੜੀ ਦੇ ਵਿੱਚ ਆ ਗਈ ਜਮਾ ਹਨਾ,
ਐਨ ਬਰੀਕੀਆਂ ਵਾਲੀ ਵੱਛੀ ਹੈ ਜੀ।
ਬਰੀਕੀਆਂ ਦੇ ਵਿੱਚ ਆ ਜਿੰਨੀ ਵੀ ਹੈਗੀ ਆ।
ਹਾਂਜੀ ਹਾਂ,
ਫਿਟਨੈਸ ਲੇਵਾ, ਇੱਕ ਪੰਦਰਾਂ ਕੀਮਤ ਆ, ਮਾਨਤਾਨ ਵਿੱਚੋਂ ਕਰ ਦਾਂਗੇ ਹਨਾ।
ਤੇ ਪਿੰਡ 'ਚ ਚਮਕ ਚਮਕ ਬਹੁਤ ਆ, ਰੀਜਨਲ ਵਧੀਆ ਸੀ ਆਰ ਦੇ ਚਲੇਟਰ ਰਿਪੋਰਟਰ ਨਾਲ ਪਲੀ ਹੋਈ ਆ ਬੱਚੀ।
ਜਾਇਜ਼ ਗੱਲ ਆ ਜਮਾ।
ਹਾਂ, ਝੋਲੀ
ਸੋ ਵੀਰੋ, ਮਿਲਕ ਵੇਨ ਵਗੈਰਾ ਦੇਖੋ ਥੱਲੇ, ਥਾਣ ਥੁਣ ਕਾਹਦਾ ਕੱਢਣਾ ਨੇ। ਜਿਹੜੇ ਵੀਰ ਕਹਿੰਦੇ ਆਪਾਂ ਐਚ ਐਫ ਲੈਣੀ ਆ ਪਰ ਸਾਡੇ ਕੋਲ ਮਸ਼ੀਨ ਹੈ ਨਹੀਂਗੀ, ਉਹ ਤੁਹਾਨੂੰ ਇਹ ਚੀਜ਼ ਸੂਟ ਕਰਨੀ ਨੇ। ਸਾਈਨਿੰਗ ਸੂਨਿੰਗ ਦੇਖੋ ਵੱਛੀ ਦੀ, ਚਮਕ ਧਮਕ ਰੰਗ ਸਭ ਕੁਝ ਇਹਦੇ ਵਿੱਚ ਹੀ ਹੈ ਜਮਾ, ਬਸ ਕੋਕਾ ਵੀ ਸੀ ਆ।
ਮਿਲਕ ਪੈਪ ਦੇਖ ਕਿਹੋ ਜੀਆਂ ਨੇ।
ਸੋ ਵੀਰੇ, ਸੱਤ ਬਹਿਣਾ ਆਪਾਂ ਸਾਰਾ ਬਾਇਓਡਾਟਾ ਵੀਰ ਤੋਂ ਲੈ ਕੇ ਦੇਤਾ, ਜਰਸੀਆਂ ਦਿਖਾਤੀਆਂ, ਐਚ ਐਫ ਦਿਖਾਤੀਆਂ ਤੇ ਐਰ ਸ਼ਰ ਦਿਖਾਤੀ। ਤੇ ਇੱਕ ਵੀਰੇ ਇਧਰ ਬਾਹ ਬੱਚੀ ਖੜੀ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੱਛੀ ਢਿੱਲੋਂ ਆਪਾਂ ਹਜੇ ਠਹਿਰ ਕੇ ਵੇਚਣ ਦਾ ਇਰਾਦਾ ਜੀ।
ਕੱਚੀ ਵਾਲੇ ਹਨਾ,
ਹਾਂ, ਹਜੇ ਇਹਦਾ ਡੇਢ ਮਹੀਨਾ ਬਾਕੀ ਪਿਆ ਜੀ।
ਦੰਦੋ ਕਿਵੇਂ ਆ ਇਹ?
ਦੰਦੋਂ ਇਹ ਦੋਂਦੀ ਹੋਈ ਹੈ ਜੀ ਹੁਣ ਖੀਰੀ ਤੋਂ ਜੀ।
ਠੀਕ ਹੈ, ਵੱਡੀ ਬੁੱਢੀ ਬਹੁਤ ਜ਼ਿਆਦਾ ਹਨਾ,
ਹਾਂ, ਦੰਦ ਤੋੜ ਗਈ ਜੀ। ਹਾਂ ਜੀ ਹਾਂ, ਹਜੇ ਪੰਜ ਅੱਠ ਨੌ ਦੇ ਕਰੀਬ ਕੱਦ ਹੋਊਗਾ ਜੀ। ਜੇ ਕੋਈ ਵੀਰ ਹੈ ਤੇ ਮੁੱਲ ਲਾ ਦੂ ਕੋਈ ਨਾ, ਆਪਾਂ ਕਰ ਲਾਂਗੇ ਜੀ, ਕੋਈ ਸ਼ਕੀਨ ਬੰਦਾ ਹੋਇਆ ਜੀ।
ਜਾਇਜ਼ ਗੱਲ। ਤੇ ਬਾਕੀ ਬਹਿੜਾ ਹੋਰ ਵੀ ਖੜੀਆਂ ਤੇਰੇ ਕੋਲ ਹਨਾ।
ਬਹਿਣਾ ਹੋਰ ਖੜੀਆਂ ਨੇ ਜੀ ਆਪਣੇ ਕੋਲੇ, ਕੱਚੇ ਨਗ ਨੇ ਜੀ ਉਹ ਜਿਹੜੇ ਆਪਾਂ ਹਫ਼ਤੇ ਦੇ ਅੰਦਰ ਅੰਦਰ ਵਾਲੇ ਨਗ ਆਪਾਂ ਅੱਜ ਦਿਖਾ ਦੇ।
ਠੀਕ ਹੈ, ਜਾਇਜ਼ ਗੱਲ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ।